ਦੇਵ ਦੇ ਸੁਪਨੇ ਪੂਰੇ ਹੋ ਚੁੱਕੇ ਨੇ, ਹੋ ਰਹੇ ਨੇ, ਟੁੱਟੇ ਨੇ? ਜਿਹੜੇ ਟੁੱਟੇ ਨੇ ਉਹਨਾਂ ਬਾਰੇ ਕੀ ਖਿਆਲ ਹੈ ਤੇ ਜਿਹੜੇ ਪੂਰੇ ਹੋਏ?
ਮੇਰੇ ਖਿਆਲ 'ਚ ਸੁਪਨੇ ਬਹੁਤ ਹੁੰਦੇ ਨੇ ਬੰਦੇ ਦੀ ਜ਼ਿੰਦਗੀ ਦੇ ਵਿੱਚ। ਕੰਮ ਕਰਨ ਵਾਲਾ ਬੰਦਾ, ਕ੍ਰੀਏਟਿਵ ਮਾਈਂਡ ਹੈ ਜਾਂ ਕੋਈ ਵੀ ਹੈ, ਉਹਨੂੰ ਕਦੇ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਯਾਰ ਵੀ ਮੇਰੇ ਸੁਪਨੇ ਜਿਹੜੇ ਨੇ ਹੁਣ ਮੈਂ ਖੜ ਜਾ।
ਜੀ ਹਾਂ ਜੀ,
ਖੜਿਆ ਪਾਣੀ ਕਹਿੰਦੇ ਆਲਵੇਜ਼ ਗੰਦਾ ਹੋ ਜਾਂਦਾ, ਚੱਲਦੇ ਰਹਿਣਾ ਚਾਹੀਦਾ।
ਰਾਈਟ, ਹੂੰ
ਜੇ ਅੱਜ ਅਸੀਂ ਕਹੀਏ ਕਿ ਪੰਜਾਬ 'ਚ ਨਸ਼ੇ ਚੱਲਦੇ ਨੇ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਿਸਟਮ ਦੇ ਨਾਲ ਰਲੇ ਹੋਏ ਲੋਕ ਸਾਹਮਣੇ ਆਏ ਨੇ। ਕੌਣ ਚਾਹੁੰਦਾ ਕਿ ਮੇਰੀ ਜ਼ਿੰਦਗੀ ਇਦਾਂ ਦੀ ਹੋਵੇ ਕਿ ਮੈਂ ਹਰ ਪਲ ਟੈਨਸ਼ਨ 'ਚ ਰਵਾਂ, ਬਚਦਾ ਰਵਾਂ, ਲੁਕਦਾ ਰਵਾਂ ਚੀਜ਼ਾਂ ਤੋਂ?
ਹੂੰ ਜੀ,
ਅੱਕਿਆ ਹੋਇਆ ਬੰਦਾ ਹੀ ਗਲਤ ਰਸਤੇ ਇਖਤਿਆਰ ਕਰਦਾ।
ਰਾਈਟ।
ਤੇ ਬਣ ਗਿਆ ਡਾਕੂਆਂ ਦਾ ਮੁੰਡਾ।
ਯਾਰੀ ਕੀ ਹੈ ਤੁਹਾਡੇ ਲਈ? ਕਿਉਂਕਿ ਇਸ ਫਿਲਮ ਦੇ ਵਿੱਚ ਵੀ ਅਸੀਂ ਯਾਰੀ ਵੇਖਾਂਗੇ, ਹਰ ਫਿਲਮ 'ਚ ਕੁਛ ਇੱਕ ਦੋ ਯਾਰ ਤੁਹਾਡੇ ਹੁੰਦੇ ਆ ਜਿਹੜੇ ਇੱਕ symbolic friendship benchmark set ਕਰਦੇ।
ਯਾਰੀ ਉਹੀ ਹੈ ਜੋ ਫਿਲਮ 'ਚ ਦੇਖੋ।
ਕਿਹੜੀਆਂ ਕੁਆਲਿਟੀਆਂ ਤੁਸੀਂ ਦੇਖ ਕੇ ਕਹਿੰਦੇ ਵੀ ਇਹ ਆਦਤਾਂ ਦੇਵ ਤੇਰੀਆਂ ਤੇਰੇ ਡੈਡ ਵਾਲੀਆਂ ਨੇ, ਉਹਨਾਂ ਦੀਆਂ ਪੈੜਾਂ ਤੇ ਤੁਰ ਕੇ ਕਿਹੜੀਆਂ ਕੁਆਲਿਟੀਆਂ ਕੈਰੀ ਕਰੀਆਂ ਹੋਈਆਂ?
ਮੇਰੇ ਫਾਦਰ ਨੂੰ ਲੋਕਾਂ ਤੋਂ ਸੁਣੀਦਾ, ਜਿਹੜੇ ਉਹਨਾਂ ਦੇ ਹਮ ਉਮਰ ਨੇ ਜਾਂ ਪਿੰਡ ਦੀਆਂ ਲੇਡੀਜ਼ ਹੁੰਦੀਆਂ ਨੇ, ਤਾਂ ਉਹ ਕਹਿੰਦੇ ਸੀਗੇ ਕਿ ਇਦਾਂ ਦੇ ਸੀਗੇ ਤੇਰੇ ਫਾਦਰ ਕਿ ਜੇ ਗਾਵਾਂ ਵੀ ਵੜੀਆਂ ਨੇ ਜਾਂ ਕੋਈ ਖੇਤਾਂ ਦੇ ਵਿੱਚ, ਤਾਂ ਉਹ ਕਹਿੰਦੇ ਸੀ ਇਹਨਾਂ ਦੇ ਕਰਮਾਂ ਦਾ, ਚਰ ਲੈਣ ਦੋ ਪੱਠੇ, ਕਰ ਲੈਣ ਦੋ, ਹਨਾ।
ਜੀ
ਬੜੇ ਦਿਆਲੂ ਸੁਭਾਅ ਦੇ ਸੀਗੇ।
ਜੀ, ਹੂੰ
ਜੇ ਮੈਂ ਚਾਹ ਕੇ ਵੀ ਕਿਸੇ ਦਾ ਚਾਹਾਂ ਕਿ ਇਹਦਾ ਮੈਂ ਨੁਕਸਾਨ ਕਰਨਾ, ਮੈਂ ਨਹੀਂ ਕਰ ਪਾਊਂਗਾ, ਕਿਉਂਕਿ ਮੇਰਾ ਕਿਤੇ ਨਾ ਕਿਤੇ ਜ਼ਮੀਰ ਮੈਨੂੰ ਅਲਾਉ ਨਹੀਂ ਕਰੂਗਾ। ਉਹ ਸਵਾਲ ਪੁੱਛੂਗਾ ਕਿ ਤੂੰ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ।
ਜੀ, ਹੂੰ ਹੂੰ
ਉਹ ਚੀਜ਼ ਸ਼ਾਇਦ ਲੱਗਦਾ ਕਿ ਬਲੱਡ 'ਚ ਹੈਗੀ ਹੈ।
ਜੇ ਸਿੱਧੂ ਹੁੰਦਾ ਤੇ ਕੀ ਇਸ ਫਿਲਮ ਦੇ ਵਿੱਚ ਤੁਸੀਂ ਦੋਵੇਂ ਇਕੱਠੇ ਕੋਲੈਬੋਰੇਸ਼ਨ ਕਰਦੇ?
ਹੋ ਸਕਦਾ ਸੀ ਉਹਨਾਂ ਤੋਂ ਕੋਈ ਫਰੈਸ਼ ਗਾਣਾ ਵੀ ਲੈ ਕੇ ਆਉਂਦੇ।
ਪੋਸਟ ਹੈ, ਇੱਕ ਰੀਲ ਹੈ ਜਿਸ ਦੇ ਵਿੱਚ ਬਹੁਤ ਸੋਹਣੀ ਪੇਂਟਿੰਗ ਤੁਹਾਨੂੰ ਤੁਹਾਡੇ ਗਿਫਟ ਵੱਲੋਂ ਗਿਫਟ ਕੀਤੀ ਗਈ ਹੈ ਤੁਹਾਡੀ ਤਾਂ ਸਿੱਧੂ ਮੂਸੇਵਾਲੇ ਦੀ।
ਜੀ ਮੇਰੇ ਫੈਨ ਵੱਲੋਂ। ਹਾਂਜੀ ਹਾਂਜੀ, ਮੈਂ ਤਾਂ ਕਹਿੰਦਾ ਆਹੀ ਪਿਆਰ ਹੈ। ਜੇ ਕੋਈ ਬੰਦਾ ਤੁਹਾਨੂੰ ਮਿਲਣ ਆ ਰਿਹਾ ਹੈ ਤਾਂ it means ਉਸ ਬੰਦੇ 'ਚ ਕੋਈ ਉਮੀਦ ਹੈ, ਉਹ ਤੁਹਾਨੂੰ ਪਸੰਦ ਕਰਦਾ, ਚਾਹ ਰਿਹਾ।
ਜੀ, ਹੂੰ
ਆਪਣੇ ਚਾਹਣ ਵਾਲਿਆਂ ਨੂੰ, ਤੁਹਾਨੂੰ ਪਸੰਦ ਕਰਨ ਵਾਲਿਆਂ ਨੂੰ ਕਦੇ ਦੂਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਟਾਈਮ ਤੇ ਅਸੀਂ ਇਹਨਾਂ ਚੀਜ਼ਾਂ ਲਈ ਐਫਰਟ ਕਰ ਰਹੇ ਹੁੰਦੇ ਹਾਂ, ਸਟਰਗਲ ਕਰ ਰਹੇ ਹੁੰਦੇ ਹਾਂ ਇਹੀ ਚੀਜ਼ਾਂ ਪਾਉਣ ਲਈ।
ਜੀ, ਹੂੰ ਚੈਂਪੀਅਨਸ਼ਿਪ, ਸਪੋਰਟਸਮੈਨਸ਼ਿਪ ਤੇ ਇੱਕ ਐਕਸ਼ਨ, ਬਟ ਉਹ ਚੈਂਪੀਅਨਸ਼ਿਪ ਤੇ ਸਪੋਰਟਸਮੈਨ ਸਪਿਰਿਟ ਨੂੰ ਕਿਵੇਂ ਵੀ ਤੁਸੀਂ ਆਈ ਮੀਨ ਖੁਦ ਦੀ ਲਾਈਫ ਦੇ ਵਿੱਚ ਕੈਰੀ ਫਾਰਵਰਡ ਕਰਿਆ ਹੋਇਆ ਹੈ?
ਹਾਂਜੀ, ਜਦੋਂ ਸਾਡਾ ਮੁਕਾਮ, ਅਸੀਂ ਕਿਤੇ ਮਿਹਨਤ ਕਰਦੇ ਹਾਂ, ਅਗਲਾ ਕਹਿੰਦਾ ਯਾਰ ਮੈਂ ਇਸ ਮੁਕਾਮ ਤੱਕ ਜਾਣਾ।
ਜੀ,
ਜਦੋਂ ਤੁਸੀਂ ਉਸ ਮੁਕਾਮ ਤੱਕ ਪਹੁੰਚ ਜਾਂਦੇ ਹੋ, ਤੁਸੀਂ ਚੈਂਪੀਅਨ ਬਣ ਜਾਂਦੇ।
ਤੁਸੀਂ ਕਿਸ ਦੀ ਜ਼ਿੰਦਗੀ ਦੇ ਚੈਂਪੀਅਨ ਹੋ?
ਕਈ ਚਾਹਣ ਵਾਲੇ ਕਹਿ ਦਿੰਦੇ ਆ ਜੀ, ਪਿਆਰ ਕਰਨ ਵਾਲੇ, ਬਾਈ ਤੁਹਾਨੂੰ ਬਹੁਤ ਪਿਆਰ ਕਰਦੇ ਆ ਯਾਰ। ਕਈ ਜਾਨ ਵੀ ਲਿਖਦੇ ਆ, ਤੁਸੀਂ ਕਮੈਂਟਸ ਦੇ ਵਿੱਚ ਪੜੋਗੇ ਜਾਨ ਲਿਖਦੇ ਆ, ਕੋਈ ਉਸਤਾਦ ਲਿਖਦਾ, ਕੋਈ ਕੋਈ ਵਰਡ ਲਿਖਦਾ।
ਹੂੰ ਜੀ, ਰਾਈਟ ਰਾਈਟ ਰਾਈਟ, ਹੂੰ ਜੀ।
ਸੋ ਮੈਨੂੰ ਲੱਗਦਾ ਪਿਆਰ ਕਰਨ ਵਾਲੇ ਬਹੁਤ ਨੇ।
ਸੋ ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। ਹਮੇਸ਼ਾ ਦੀ ਤਰ੍ਹਾਂ ਕੁਝ ਦੇਖ ਕੇ ਅਜਿਹਾ ਲੱਗਦਾ ਹੈ ਕਿ ਵਾਕਈ ਸਿਨੇਮਾ ਦੇ ਵਿੱਚ ਕੁਝ ਤਾਂ ਐਕਸਪੈਰੀਮੈਂਟ ਦੁਬਾਰਾ ਕੀਤਾ ਗਿਆ, ਲੇਕਿਨ ਇਸ ਵਾਰ ਕੁਝ ਸਰਪ੍ਰਾਈਜ਼ਸ ਟੀਜ਼ਰ ਦੇ ਵਿੱਚ ਵੇਖੇ ਗਏ ਨੇ। Let's see ਕਿ ਇਹ ਦੱਸ ਪਾਉਂਦੇ ਹੈ ਜਾਂ ਫਿਰ ਵਾਕਈ ਵੇਟ ਕਰਨਾ ਪਏਗਾ ਸਿਨੇਮਾ ਦੇ ਵਿੱਚ ਰਿਲੀਜ਼ ਹੋਣ ਦੇ ਫਿਲਮ ਦਾ। ਵੈਲ, dakuaan da munda 3 teaser out ਹੋ ਚੁੱਕਿਆ ਹੈ। Congratulations and welcome.
Thank you ਜੀ, thank you. Sat Sri ਅਕਾਲ ਸਾਰਿਆਂ ਨੂੰ।
You looking so fit, but you fine?
Thank you. ਪੂਰੇ ਫਿੱਟ ਹੈ ਜੀ, ਸਭ ਸਭ ਠੀਕ ਹੈ ਜੀ।
ਖੁਸ਼ ਹੋ?
ਖੁਸ਼ ਆ ਜੀ ਲਾਈਫ 'ਚ, ਜੋ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਹੈ, ਖੁਸ਼ ਹਾਂ।
ਅੱਛਾ, ਮੈਂ ਇੱਕ ਗੱਲ ਪੁੱਛਣੀ ਹੈ, ਜਿੱਦਾਂ ਬਹੁਤਿਆਂ ਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ, ਕਈ ਉਹਨੂੰ ਹੋਲਡ ਔਨ ਕਰਕੇ ਰੱਖਦੇ ਹੈ। ਸੋ ਜੇ ਤੁਹਾਡੀ ਗੱਲ ਕਰੀਏ, ਮਿਹਨਤ ਤਾਂ ਤੁਸੀਂ ਪੂਰੀ ਕਰ ਰਹੇ ਹੋ ਫਿਟਨੈਸ ਨੂੰ ਲੈ ਕੇ, ਆਪਣੀ ਐਕਸਪੈਰੀਮੈਂਟਸ ਨੂੰ ਲੈ ਕੇ, you looking good, black on black.
ਹਾਂਜੀ, thank you.
So ਇਹ ਸਾਰੀ ਪ੍ਰੈਪਰੇਸ਼ਨ ਕਰੀ ਜਾਂਦੀ ਹੈ ਕੁੜੀਆਂ ਵਾਂਗੂ ਕਿ ਕੱਲ ਮੇਰਾ ਟੀਜ਼ਰ ਹੈ, ਇਹ ਪਾ ਕੇ ਜਾਣਾ?
ਨਹੀਂ ਨਹੀਂ, ਕੁਛ ਵੀ ਨਹੀਂ ਜੀ, ਮੈਂ ਤਾਂ ਸਵੇਰੇ ਉੱਠ ਕੇ ਤਿਆਰ ਹੋਇਆ, ਜਿਹੜੀ ਸ਼ਰਟ ਫਸ ਗਈ ਪਾ ਲਈ।
ਨਹੀਂ? <laughs>
ਇਹਦਾ ਵੀ ਦੱਸ ਦੇਣਾ, ਇਹ ਬਹੁਤ ਟਾਈਮ ਦੀ ਪਈ ਸੀਗੀ, ਮੈਂ ਕਿਹਾ ਚਲੋ ਆਹ ਪਾ ਕੇ ਚੱਲਦੇ ਹਾਂ ਅੱਜ।
ਜੀ, okay, but nice shoes by the way.
ਹਾਂਜੀ, thank you. ਇਹ ਮੇਰੀ ਆਦਤ ਆ ਸ਼ੁਰੂ ਤੋਂ, ਜੋ ਮੈਂ ਸ਼ਰਟ ਪਾਈ ਹੋਈ ਹੈ ਸ਼ੂ ਜ਼ਰੂਰ ਮੈਚ ਕਰਦਾ ਮੈਂ ਉਹਦੇ ਨਾਲ।
Alright ਜੀ, ਇਹ ਤੁਹਾਡਾ ਨਾਰਮਲ ਲਾਈਫ 'ਚ ਚੱਲਦਾ ਜਾਂ ਫਿਲਮ ਦੇ ਵਿੱਚ ਵੀ?
ਨਹੀਂ ਨਹੀਂ, ਮੇਰਾ ਨਾਰਮਲ ਸ਼ੁਰੂ ਤੋਂ ਇਹ ਰਿਹਾ ਕਿ ਯਾਰ ਵੀ ਮੈਚਿੰਗ ਜੀ ਸ਼ੂ ਤੇ ਸ਼ਰਟ ਦੀ ਹੋਣੀ ਚਾਹੀਦੀ ਹੈ, ਉਵੇਂ ਜੇ ਚੱਲਦਾ ਮੈਂ।
ਨਾਰਮਲ। ਓਕੇ, ਸੋ ਦੇਵ, ਤੁਹਾਨੂੰ ਪਿਆਰ ਕਰਨ ਵਾਲੇ ਇੰਨੀ ਮੁਹੱਬਤ ਦਿੰਦੇ ਨੇ ਕਿ ਉਹਨਾਂ ਨੂੰ ਇੱਕ ਇੱਕ ਤੁਹਾਡੀ ਮੋਮੈਂਟ ਦਾ ਵੇਟ ਰਹਿੰਦਾ। ਫੋਰ ਐਗਜ਼ਾਮਪਲ, ਹੁਣ teaser ਆਇਆ, ਫਿਰ ਟ੍ਰੇਲਰ ਆਏਗਾ, ਫਿਰ ਗੀਤ ਆਣਗੇ, ਹੈ ਨਾ? ਬਟ ਤੁਸੀਂ ਜਦੋਂ ਇਹ dakuaan da munda 3 ਦਾ teaser ਖੁਦ ਦੇਖਿਆ, ਸੋ ਐਜ਼ ਐਨ ਆਡੀਅੰਸ ਜਾਂ ਕਹਿ ਲਓ ਕਿ ਐਜ਼ ਇੱਕ ਉਹ ਬੰਦਾ ਜਿਹਨੇ ਸਟਰਗਲ ਕਰਕੇ ਸਕਰੀਨ ਹਾਸਿਲ ਕੀਤੀ ਹੈ, ਕੀ ਮਹਿਸੂਸ ਕਰਦੇ ਹੋ ਅੱਜ ਦੀ ਡੇਟ 'ਚ?
ਦੇਖੋ, ਜਦੋਂ teaser ਪੂਰੀ ਟੀਮ ਡਿਸਾਈਡ ਕਰਦੀ ਹੈ ਵੀ ਕਿਹੜੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ, ਜਦੋਂ ਤੁਹਾਡੀ ਫਿਲਮ 'ਚ ਦਿਖਾਉਣ ਲਈ ਬਹੁਤ ਕੁਝ ਹੁੰਦਾ, ਤੁਹਾਨੂੰ ਲੱਗਦਾ ਯਾਰ ਆਹ ਵੀ ਪਾ ਲਈਏ ਇਹ ਜ਼ਿਆਦਾ ਵਧੀਆ, ਆਹ ਵੀ ਪਾ ਲਈਏ ਜ਼ਿਆਦਾ ਵਧੀਆ, ਪਰ ਅਸੀਂ ਸੋਚਿਆ ਕਿ ਯਾਰ ਐਕਸ਼ਨ 'ਤੇ ਰੱਖਦੇ ਹਾਂ ਇਹਨੂੰ, ਕਿਉਂਕਿ ਜਿਹੜੀਆਂ ਚੀਜ਼ਾਂ ਰਿਵੀਲ ਕਰਨੀਆਂ ਨੇ ਉਹ ਆਪਾਂ ਟ੍ਰੇਲਰ 'ਚ ਕਰਾਂਗੇ।
ਜੀ ਜੀ ਹੂੰ ਹੂੰ ਜੀ ਹਾਂਜੀ,
ਤਾਂ ਹੁਣ ਅਸੀਂ ਲੋਕਾਂ ਨੂੰ ਥੋੜ੍ਹਾ ਟੀਜ਼ ਕਰਤਾ, ਟ੍ਰੇਲਰ ਦੀ ਜਿਹੜੀ ਵੇਟ ਆ ਉਹ ਵਧੂਗੀ ਓਬਵੀਅਸਲੀ, ਜੋ ਰਿਸਪੌਂਸ ਆ ਰਿਹਾ, ਅਤੇ ਮੈਨੂੰ ਲੱਗਦਾ ਕਿ ਅਸੀਂ ਟ੍ਰੇਲਰ ਦੇ ਵਿੱਚ ਕੁਝ ਚੀਜ਼ਾਂ ਜ਼ਿਆਦਾ ਰਿਵੀਲ ਕਰਾਂਗੇ।
ਰਾਈਟ
ਫਿਰ ਵੀ ਫਿਲਮ ਦੇ ਵਿੱਚ ਇੰਨਾ ਕੁਝ ਹੁੰਦਾ ਹੈ ਕਿ ਤੁਹਾਨੂੰ ਐਂ ਲੱਗਦਾ ਹੁੰਦਾ ਕਿ ਯਾਰ ਕੀ ਰੱਖੀਏ, ਕੀ ਉਹਦੇ ਵਿੱਚੋਂ ਕੱਢ ਲਈਏ।
ਰਾਈਟ,
ਅਤੇ ਇਹ ਫਿਲਮ ਬਣੀ ਵੀ ਇੱਦਾਂ ਦੀ ਹੈ, ਇਹਦੇ ਵਿੱਚ ਬਹੁਤ ਕੁਛ ਹੈ, ਪਰਫੋਰਮੈਂਸਿਸ ਬਹੁਤ ਕਮਾਲ ਦੀਆਂ ਨੇ।
ਹੂੰ ਜੀ,
ਮੈਨੂੰ ਤਾਂ ਹੁਣ ਇਹ ਲੱਗਦਾ ਕਿ ਟ੍ਰੇਲਰ ਵਾਲੇ ਨੂੰ ਟ੍ਰੇਲਰ ਕੱਟਣਾ ਬਹੁਤ ਔਖਾ ਹੋ ਜਾਣਾ ਕਿ ਮੈਂ ਕੀ ਰੱਖਾਂ ਕੀ ਨਾ ਰੱਖਾਂ।
ਓਕੇ, ਰਾਈਟ। ਸੋ ਤੁਸੀਂ ਇਸ ਦੇ ਵਿੱਚ ਗੱਲ ਕਰ ਰਹੇ ਹੋ, ਕੁਝ ਸੁਪਨੇ ਪੂਰੇ ਰਹਿ ਜਾਂਦੇ ਨੇ, ਕੁਝ ਅਧੂਰੇ ਰਹਿ ਜਾਂਦੇ ਨੇ, ਕੁਝ ਟੁੱਟ ਜਾਂਦੇ ਨੇ।
ਰਹਿੰਦੇ। ਹਾਂ,
ਦੇਵ ਦੇ ਸੁਪਨੇ ਪੂਰੇ ਹੋ ਚੁੱਕੇ ਨੇ, ਹੋ ਰਹੇ ਨੇ, ਟੁੱਟੇ ਨੇ? ਜਿਹੜੇ ਟੁੱਟੇ ਨੇ ਉਹਨਾਂ ਬਾਰੇ ਕੀ ਖਿਆਲ ਹੈ ਤੇ ਜਿਹੜੇ ਪੂਰੇ ਹੋਏ ਨੇ?
ਮੇਰੇ ਖਿਆਲ 'ਚ ਸੁਪਨੇ ਬਹੁਤ ਹੁੰਦੇ ਨੇ ਬੰਦੇ ਦੀ ਜ਼ਿੰਦਗੀ ਦੇ ਵਿੱਚ। ਬੰਦੇ ਨੂੰ ਕਦੇ, ਜਿਹੜਾ ਕੰਮ ਕਰਨ ਵਾਲਾ ਬੰਦਾ ਕ੍ਰੀਏਟਿਵ ਮਾਈਂਡ ਹੈ ਜਾਂ ਕੋਈ ਵੀ ਹੈ, ਉਹਨੂੰ ਕਦੇ ਇਹ ਵੀ ਨਹੀਂ ਹੋਣਾ ਚਾਹੀਦਾ ਕਿ ਯਾਰ ਵੀ ਮੇਰੇ ਸੁਪਨੇ ਜਿਹੜੇ ਨੇ ਹੁਣ ਮੈਂ ਖੜ੍ਹ ਜਾਂ।
ਜੀ ਹਾਂ ਜੀ,
ਖੜ੍ਹਿਆ ਪਾਣੀ ਕਹਿੰਦੇ ਆਲਵੇਜ਼ ਗੰਦਾ ਹੋ ਜਾਂਦਾ, ਚੱਲਦੇ ਰਹਿਣਾ ਚਾਹੀਦਾ, ਆਪਣਾ ਕੰਮ ਕਰਦੇ ਚੱਲੋ।
ਰਾਈਟ, ਹੂੰ
ਰਿਜ਼ਲਟ ਦੀ ਬਿਨਾਂ ਤੁਸੀਂ ਫਿਕਰ ਕੀਤੇ ਪਹਿਲਾਂ ਹੀ ਤੁਸੀਂ ਸੋਚ ਕੇ ਜਦੋਂ ਇਹ ਰੱਖ ਲੈਂਦੇ ਹੋ ਦਿਮਾਗ 'ਚ ਕਿ ਪਤਾ ਨਹੀਂ ਕੀ ਹੋਊਗਾ, ਜਿਹੜਾ ਕੁਐਸਚਨ ਮਾਰਕ ਹੈ ਨਾ ਉਹ ਤੁਹਾਨੂੰ ਫਿਰ ਚੰਗਾ ਕੰਮ ਵੀ ਨਹੀਂ ਕਰਨ ਦਿੰਦਾ।
ਜੀ, ਰਾਈਟ
ਇਸ ਕਰਕੇ ਮਿਹਨਤ ਕਰਦੇ ਰਹੋ ਅਤੇ ਰਿਜ਼ਲਟ ਜਿਹੜਾ ਹੈਗਾ ਉਹ ਤੁਹਾਡੀ ਮਿਹਨਤ 'ਤੇ, ਪਰਮਾਤਮਾ ਦੀ ਕਿਰਪਾ 'ਤੇ, ਲੋਕਾਂ ਦੇ ਉੱਤੇ ਛੱਡ ਦਿਓ। ਜੇ ਤੁਸੀਂ ਮਿਹਨਤ ਕੀਤੀ ਹੈ ਤਾਂ ਓਬਵੀਅਸਲੀ ਰਿਜ਼ਲਟ ਵੀ ਫਿਰ ਚੰਗਾ ਹੀ ਆਊਗਾ।
ਜੀ, ਬਿਲਕੁਲ ਠੀਕ ਹੈ। ਬਟ ਲਾਅ ਆਫ ਅਟਰੈਕਸ਼ਨ ਤੇ ਬਿਲੀਵ ਕਰਦੇ ਹੋ ਤੁਸੀਂ ਕ੍ਰੀਏਟੀਵਿਟੀ ਦੇ ਨਾਲ ਨਾਲ?
ਕਰਦਾ ਜੀ, ਮੈਂ ਜੇ ਕਹੂੰਗਾ ਕਿ ਨਹੀਂ ਕਰਦਾ ਤਾਂ ਉਹ ਝੂਠ ਹੋਊਗਾ, ਕਰਨਾ ਵੀ ਚਾਹੀਦਾ।
ਕਰਦੇ ਹੋ ਜੀ? ਰਾਈਟ। ਸੋ ਜਦੋਂ ਵੀ ਤੁਹਾਡੇ ਐਕਸ਼ਨ ਦੀ ਗੱਲ ਹੁੰਦੀ ਹੈ, ਉਹ ਸਿਰਫ ਐਕਸ਼ਨ ਦੀ ਗੱਲ ਨਹੀਂ ਹੁੰਦੀ, ਉਹ ਸਿਸਟਮ ਦੀ ਗੱਲ ਵੀ ਹੁੰਦੀ ਹੈ ਤੇ ਉਹ ਸੋਸਾਇਟਲ ਕਿਸੇ ਨਾ ਕਿਸੇ ਗੱਲ ਟੌਪਿਕ ਦੀ ਗੱਲ ਹੁੰਦੀ ਹੈ।
ਹਾਂ, ਲੈ ਕੇ ਆਉਂਦੇ ਹਾਂ ਅਸੀਂ।
ਸਿਸਟਮ ਨੂੰ ਲੈ ਕੇ ਤੁਸੀਂ ਨਿੱਜੀ ਤੌਰ ਤੇ ਕਿਉਂ ਸੋਚਦੇ ਹੋ? ਕਿਉਂਕਿ ਹਮੇਸ਼ਾ ਤੁਹਾਡੀ ਫਿਲਮ ਦੇ ਵਿੱਚ ਇੱਕ ਬਹੁਤ ਸੋਹਣੇ ਐਂਗਲ ਦੇ ਨਾਲ ਸਿਸਟਮ ਦੇ ਖਿਲਾਫ ਜਾਂ ਸਿਸਟਮ ਨੂੰ ਵਿਖਾਇਆ ਜਾਂਦਾ ਹੈ।
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਕਿ ਕੋਈ ਵੀ ਬੰਦਾ ਜੇ ਆਪਾਂ ਕਹਿ ਦਈਏ ਕਿ ਯਾਰ ਆਹ ਡਿਪਾਰਟਮੈਂਟ ਸਹੀ ਹੈ, ਸੋ ਕੋਈ ਵੀ ਡਿਪਾਰਟਮੈਂਟ ਸਹੀ ਨਹੀਂ ਹੁੰਦਾ।
ਜੀ।
ਹਮੇਸ਼ਾ ਤੁਹਾਡੇ ਦਿਮਾਗ 'ਚ ਕੁਛ ਨਾ ਕੁਛ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਜੇ ਅੱਜ ਅਸੀਂ ਕਹੀਏ ਕਿ ਪੰਜਾਬ 'ਚ ਨਸ਼ੇ ਚੱਲਦੇ ਨੇ, ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਿਸਟਮ ਦੇ ਨਾਲ ਰਲੇ ਹੋਏ ਲੋਕ ਸਾਹਮਣੇ ਆਏ ਨੇ।
ਜੀ।
ਤੁਸੀਂ ਨਿਊਜ਼ ਦੇ ਵਿੱਚ ਦੇਖਿਆ। ਤਾਂ ਕਈ ਨਾ ਕਈ ਵਾਰ ਆਪਾਂ ਇਹ ਵੀ ਸੋਚਦੇ ਹਾਂ ਕਿ ਜੇ ਕੋਈ ਬੰਦਾ ਕਿਸੇ ਦੁਨੀਆ ਦੇ ਵਿੱਚ ਚਲਾ ਗਿਆ ਜਾਂ ਕ੍ਰਾਈਮ ਦੇ ਵਿੱਚ ਚਲਾ ਗਿਆ, ਤਾਂ ਜ਼ਰੂਰੀ ਨਹੀਂ ਉਹਦਾ ਸ਼ੌਕ ਹੋ ਸਕਦਾ ਕਿ ਮੈਂ ਯਾਰ, ਕੌਣ ਚਾਹੁੰਦਾ ਕਿ ਮੇਰੀ ਜ਼ਿੰਦਗੀ ਇਦਾਂ ਦੀ ਹੋਵੇ ਕਿ ਮੈਂ ਹਰ ਪਲ ਟੈਨਸ਼ਨ 'ਚ ਰਵਾਂ, ਬਚਦਾ ਰਵਾਂ, ਲੁਕਦਾ ਰਵਾਂ ਚੀਜ਼ਾਂ ਤੋਂ।
ਆਫ ਕੋਰਸ। ਜੀ।
ਕਿਤੇ ਨਾ ਕਿਤੇ ਤੁਹਾਡੇ ਪਿੱਛੇ ਕੋਈ ਨਾ ਕੋਈ ਰੀਜ਼ਨ ਤਾਂ ਹੁੰਦੇ ਆ। ਕਿਤੇ ਕਦੇ ਤੁਹਾਡੇ ਨਾਲ ਵਧੀਕੀਆਂ ਹੋਈਆਂ ਹੁੰਦੀਆਂ ਨੇ, ਕਦੇ ਤੁਹਾਡੇ ਨਾਲ ਮਾੜਾ ਹੋਇਆ ਹੁੰਦਾ, ਜਿਹੜਾ ਲੋਕਾਂ ਨੂੰ ਉਸ ਵੇ ਵੱਲ ਜਾਣਾ ਪੈਂਦਾ।
ਜੀ।
ਅੱਕਿਆ ਹੋਇਆ ਬੰਦਾ ਹੀ ਗਲਤ ਰਸਤੇ ਇਖਤਿਆਰ ਕਰਦਾ।
ਰਾਈਟ ਰਾਈਟ
ਕਈ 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 ਵਾਰ ਬੰਦੇ ਬਚਪਨ ਚਲੇ ਜਾਂਦੇ ਨੇ, ਉਹਨਾਂ ਨੂੰ ਨਹੀਂ ਪਤਾ ਚੱਲਦਾ, ਰਾਹਾਂ ਉਹੀ ਜੇ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਚੱਲਦਾ ਰਹਿੰਦਾ ਲਾਈਫ ਦੇ ਵਿੱਚ।
ਓਕੇ, ਸੋ ਜਿੰਨੇ ਕਿ ਮੈਂ ਇੱਕ ਝਲਕ ਤੋਂ ਸਮਝ ਪਾਈ ਹਾਂ, I don't know, ਤੁਸੀਂ ਕਿਹਾ ਕਿ ਹਜੇ ਰਿਵੀਲ ਕਰਾਂਗੇ, ਚੈਂਪੀਅਨਸ਼ਿਪ, ਸਪੋਰਟਸਮੈਨਸ਼ਿਪ ਤੇ ਇੱਕ ਐਕਸ਼ਨ, ਇਹ ਤਿੰਨੇ ਵੱਖਰੀਆਂ ਵੱਖਰੀਆਂ ਚੀਜ਼ਾਂ ਨੇ। ਸਪੋਰਟਸਮੈਨਸ਼ਿਪ ਤਾਂ ਤੁਹਾਡੇ ਅੰਦਰ ਸਪਿਰਿਟ ਹੈ ਹੀ ਕਿਉਂਕਿ ਤੁਸੀਂ ਜੁੜੇ ਹੋਏ ਹੋ, ਬਟ ਉਹ ਚੈਂਪੀਅਨਸ਼ਿਪ ਤੇ ਸਪੋਰਟਸਮੈਨ ਸਪਿਰਿਟ ਨੂੰ ਕਿਵੇਂ ਵੀ ਤੁਸੀਂ, ਆਈ ਮੀਨ, ਖੁਦ ਦੀ ਲਾਈਫ ਦੇ ਵਿੱਚ ਕੈਰੀ ਫਾਰਵਰਡ ਕਰਿਆ ਹੋਇਆ ਹੈ?
ਹਾਂਜੀ, ਬੰਦਾ ਜਦੋਂ ਕੋਈ ਖੇਡਦਾ, ਜਦੋਂ ਮਿਹਨਤ ਕਰਦਾ, ਉਹ ਚੈਂਪੀਅਨ ਬਣਨ ਲਈ ਖੇਡਦਾ।
ਜੀ।
ਸੋ ਚੈਂਪੀਅਨਸ਼ਿਪ ਚਾਹੀਦੀ ਹੈ, ਜ਼ਰੂਰੀ ਹੁੰਦੀ ਹੈ ਉਹ ਲਾਈਫ ਦੇ ਵਿੱਚ।
ਓਕੇ।
ਸੋ ਜਦੋਂ ਸਾਡਾ ਮੁਕਾਮ, ਅਸੀਂ ਕਿਤੇ ਮਿਹਨਤ ਕਰਦੇ ਹਾਂ, ਅਗਲਾ ਕਹਿੰਦਾ ਯਾਰ ਮੈਂ ਇਸ ਮੁਕਾਮ ਤੱਕ ਜਾਣਾ।
ਜੀ।
ਜਦੋਂ ਤੁਸੀਂ ਉਸ ਮੁਕਾਮ ਤੱਕ ਪਹੁੰਚ ਜਾਂਦੇ ਹੋ, ਤੁਸੀਂ ਚੈਂਪੀਅਨ ਬਣ ਜਾਂਦੇ ਹੋ।
<laughs> ਓਕੇ,
ਸੋ ਇਸ ਕਰਕੇ ਚੈਂਪੀਅਨਸ਼ਿਪ ਜ਼ਿੰਦਗੀ ਦੇ ਵਿੱਚ ਹੋਣੀ ਚਾਹੀਦੀ ਹੈ।
ਤੁਸੀਂ ਕਿਸ ਦੀ ਜ਼ਿੰਦਗੀ ਦੇ ਚੈਂਪੀਅਨ ਹੋ? ਕਿੰਨੇ ਕਦੀ ਘਰ ਦੇ ਕਿਸੇ ਨੇੜਲੇ ਬੰਦੇ ਨੇ ਕਿਹਾ ਕਿ ਤੁਸੀਂ ਸਾਡੇ ਲਈ ਚੈਂਪੀਅਨ ਹੀ ਹੋ?
ਕਈ ਚਾਹਣ ਵਾਲੇ ਕਹਿ ਦਿੰਦੇ ਆ ਜੀ, ਪਿਆਰ ਕਰਨ ਵਾਲੇ ਜਿੰਨੇ ਲਵਰ ਨੇ, ਫੈਨ ਨੇ, ਉਹ ਕਹਿ ਦਿੰਦੇ ਆ ਕਈ ਵਾਰ ਕਿ ਯਾਰ ਬਾਈ ਤੁਹਾਨੂੰ ਬਹੁਤ ਪਿਆਰ ਕਰਦੇ ਆ ਯਾਰ।
ਜੀ।
ਕਈ ਜਾਨ ਵੀ ਲਿਖਦੇ ਆ, ਤੁਸੀਂ ਕਮੈਂਟਸ ਦੇ ਵਿੱਚ ਪੜੋਗੇ, ਜਾਨ ਲਿਖਦੇ ਆ, ਕੋਈ ਉਸਤਾਦ ਲਿਖਦਾ, ਕੋਈ ਕੋਈ ਵਰਡ ਲਿਖਦਾ।
ਜੀ। ਰਾਈਟ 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 ਜੀ।
ਸੋ ਮੈਨੂੰ ਲੱਗਦਾ ਪਿਆਰ ਕਰਨ ਵਾਲੇ ਬਹੁਤ ਨੇ, ਉਹ ਜਿਹੜੇ ਨਾਮ ਨਾਲ ਤੁਹਾਨੂੰ ਨਵਾਜ਼ ਦਿੰਦੇ ਆ, ਉਹ ਸਿਰ ਮੱਥੇ ਮੈਨੂੰ। ਤੇ ਦੂਜੀ ਗੱਲ ਰਹੀ ਚੈਂਪੀਅਨ ਦੀ, ਚੈਂਪੀਅਨ ਮੈਨੂੰ ਲੱਗਦਾ ਬੰਦਾ ਆਪਣੀ ਲਾਈਫ ਦਾ ਹੋਣਾ ਚਾਹੀਦਾ, ਆਪਣੇ ਜ਼ਮੀਰ ਦਾ ਹੋਣਾ ਚਾਹੀਦਾ ਕਿ ਉਹ ਆਪਣੇ ਜ਼ਮੀਰ ਨੂੰ ਕੰਟਰੋਲ 'ਚ ਕਰ ਸਕੇ।
ਰਾਈਟ। ਬਿਲਕੁਲ।
ਕੋਈ ਵੀ ਚੀਜ਼, ਤੁਹਾਡੀਆਂ ਜਿੰਨੀਆਂ ਵੀ ਇੱਛਾਵਾਂ ਨੇ ਜਾਂ ਤੁਸੀਂ ਚੰਗੀਆਂ ਚੀਜ਼ਾਂ ਵੱਲ ਜਾਣਾ, ਬੁਰੀਆਂ ਚੀਜ਼ਾਂ ਵੱਲ ਜਾਣਾ, ਤੁਹਾਡਾ ਕੰਟਰੋਲ ਹੋਣਾ ਚਾਹੀਦਾ।
ਓਕੇ,
ਤੁਸੀਂ ਆਪਣੇ ਆਪ ਤੇ ਚੈਂਪੀਅਨ ਹੋਣੇ ਜ਼ਰੂਰੀ ਹੈ।
ਤੁਸੀਂ ਕਰ ਲੈਂਦੇ ਹੋ ਖੁਦ ਨੂੰ ਇਮੋਸ਼ਨਲੀ ਕੰਟਰੋਲ?
ਮੈਂ ਕਰ ਲੈਣਾ ਜੀ, ਕੰਟਰੋਲ ਕਰ ਲੈਣਾ। ਕਈ ਵਾਰ ਦੇਖੋ ਸਾਡੇ ਤੋਂ ਵੀ, ਮੈਂ ਵੀ ਇਨਸਾਨ ਆ, ਸਾਡੇ ਵੀ ਦਿਮਾਗ 'ਚ ਆਉਂਦਾ ਯਾਰ ਇਹ ਕਿਵੇਂ, ਉਹ ਕਿਵੇਂ, ਤਾਂ ਫਿਰ ਵੀ ਨਹੀਂ ਯਾਰ, ਇਹ ਜੋ ਤੂੰ ਇਹ ਸੋਚ ਰਿਹਾ ਜਾਂ ਕਰ ਰਿਹਾ, ਇਹ ਗਲਤ ਹੈ ਇਹ ਚੀਜ਼।
Okay, forget and forgive life ਦੇ ਵਿੱਚ ਰੱਖੇ ਹੋਏ ਆ ਅਸੂਲ ਜਾਂ ਜਿਹੜੇ ਕੱਟ ਤੇ ਬਸ ਕੱਢ ਤੇ ਰੱਖਿਆ ਹੋਇਆ?
ਹਾਂ, ਫੋਰਗੇਟ ਰੱਖਿਆ ਹੋਇਆ ਜੀ, ਫੋਰਗਿਵ ਵੀ ਰੱਖਿਆ ਹੋਇਆ, ਹਾਂ, ਮਾਫ ਵੀ ਕਰ ਦੇਣਾ
ਅੱਛਾ, ਭੁੱਲ ਵੀ ਜਾਂਦੇ ਹੋ, ਮਾਫ ਵੀ ਕਰ ਦਿੰਦੇ ਹੋ। ਓਕੇ, ਤੁਸੀਂ ਫੈਨਸ ਦੀ ਗੱਲ ਕੀਤੀ, ਫੈਨਸ ਵਾਕਈ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਮੈਂ ਦੇਖਿਆ ਤੁਹਾਡਾ ਇੱਕ ਪੋਸਟ ਹੈ, ਇੱਕ ਰੀਲ ਹੈ, ਜਿਸ ਦੇ ਵਿੱਚ ਬਹੁਤ ਸੋਹਣੀ ਪੇਂਟਿੰਗ ਤੁਹਾਨੂੰ ਤੁਹਾਡੇ ਗਿਫਟ ਵੱਲੋਂ ਗਿਫਟ ਕੀਤੀ ਗਈ ਹੈ ਤੁਹਾਡੀ ਤਾਂ ਸਿੱਧੂ ਮੂਸੇਵਾਲੇ ਦੀ।
ਜੀ ਮੇਰੇ ਫੈਨ ਵੱਲੋਂ। ਹਾਂਜੀ ਹਾਂਜੀ ਹਾਂਜੀ
ਰਾਈਟ, ਸੋ ਤੁਹਾਨੂੰ ਕਿੱਦਾਂ ਲੱਗਦਾ ਹੈ, ਕਿਉਂਕਿ ਲੋਕੀ ਮੁਹੱਬਤ ਦੀ ਮਤਲਬ ਇੰਨਾ ਟਾਈਮ ਕੱਢ ਕੇ ਕੋਈ ਤੁਹਾਨੂੰ ਪੋਰਟਰੇ ਕਰ ਰਿਹਾ ਔਰ ਫਿਰ ਤੁਹਾਨੂੰ ਦੇਣ ਆ ਰਿਹਾ, ਮੈਂ ਇਹ ਅਚੀਵਮੈਂਟ ਹੈ।
ਹਾਂ, ਮੈਂ ਤਾਂ ਕਹਿੰਦਾ ਆਹੀ ਪਿਆਰ ਹੈ।
ਜੇ ਕੋਈ ਬੰਦਾ ਤੁਹਾਨੂੰ ਮਿਲਣ ਆ ਰਿਹਾ ਤਾਂ it means ਉਸ ਬੰਦੇ 'ਚ ਕੋਈ ਉਮੀਦ ਹੈ, ਉਹ ਤੁਹਾਨੂੰ ਪਸੰਦ ਕਰਦਾ, ਚਾਹ ਰਿਹਾ।
ਜੀ। ਹੂੰ
ਆਪਣੇ ਚਾਹਣ ਵਾਲਿਆਂ ਨੂੰ, ਤੁਹਾਨੂੰ ਪਸੰਦ ਕਰਨ ਵਾਲਿਆਂ ਨੂੰ ਕਦੇ ਦੂਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਟਾਈਮ 'ਤੇ ਅਸੀਂ ਇਹਨਾਂ ਚੀਜ਼ਾਂ ਲਈ ਐਫਰਟ ਕਰ ਰਹੇ ਹੁੰਦੇ ਹਾਂ, ਸਟਰਗਲ ਕਰ ਰਹੇ ਹੁੰਦੇ ਹਾਂ ਇਹੀ ਚੀਜ਼ਾਂ ਪਾਉਣ ਲਈ।
ਜੀ ਹੂੰ ਜੀ
ਪਰ ਜਦੋਂ ਅਸੀਂ ਇਹ ਚੀਜ਼ਾਂ ਪਾ ਲੈਂਦੇ ਹਾਂ, ਸਾਨੂੰ ਲੱਗਦਾ ਕਿ ਯਾਰ ਹੁਣ ਫੋਟੋ ਖਿਚਾਉਣ ਆਊਗਾ, ਹੁਣ ਮੈਨੂੰ ਮਿਲਣ ਆਊਗਾ।
ਹੂੰ
ਮੈਨੂੰ ਲੱਗਦਾ ਉਹ ਤੁਸੀਂ ਆਪਣੇ ਕਰਮਾਂ ਨੂੰ ਠੋਕਰ ਮਾਰ ਰਹੇ ਹੁੰਦੇ ਹੋ, ਔਰ ਹਰ ਬੰਦੇ ਦੀ ਉਮੀਦ ਨਹੀਂ ਕਦੇ ਕਿਸੇ ਦੀ ਤੋੜਨੀ ਚਾਹੀਦੀ।
ਜੀ।
ਜੇ ਕੋਈ ਬੰਦਾ ਤੁਹਾਡੇ ਨਾਲ ਫੋਟੋ ਖਿਚਾਉਣ ਆ ਰਿਹਾ ਤਾਂ ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ, ਮੈਨੂੰ ਲੱਗਦਾ 1-2 ਸੈਕਿੰਡ ਲੱਗਦੇ ਆ, ਤਾਂ ਕਰਾ ਲੈਣਾ ਚਾਹੀਦਾ।
ਰਾਈਟ।
ਕਈ ਵਾਰ ਹਾਂ ਇੰਨਾ ਜ਼ਰੂਰ ਹੁੰਦਾ ਕਿ ਤੁਸੀਂ ਕਾਹਲੀ 'ਚ ਹੁੰਦੇ ਹੋ ਬਹੁਤ ਜ਼ਿਆਦਾ, ਤੁਹਾਡੇ ਚਾਹਣ ਵਾਲੇ ਇੰਨੇ ਖੜ੍ਹੇ ਹੁੰਦੇ ਨੇ ਕਿ ਟਾਈਮ ਨਹੀਂ ਦੇ ਪਾਉਂਦੇ, ਉਹ ਕਈ ਵਾਰ ਹੋ ਜਾਂਦਾ ਬਟ ਜ਼ਿਆਦਾਤਰ ਇਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਨਹੀਂ ਯਾਰ, ਬੰਦੇ ਜੇ ਕੋਈ ਆਇਆ ਤਾਂ ਉਹਨੂੰ ਪਿਆਰ ਸਤਿਕਾਰ ਨਾਲ ਉਹਦਾ ਆਦਰ ਸਤਿਕਾਰ ਜਿੰਨਾ ਬਣਦਾ ਉਹਨੂੰ ਕਰੋ, ਜ਼ਰੂਰ ਦਿਓ।
ਜੀ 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 ਜੀ। ਜਿੱਦਾਂ ਤੁਸੀਂ ਕਿਹਾ ਕਿ ਕੋਈ ਉਸਤਾਦ ਵੀ ਲਿਖ ਦਿੰਦਾ ਹੈ, ਸੋ ਨੀਚੇ ਕੁਝ ਕਮੈਂਟਸ ਮੈਂ ਦੇਖੇ, ਲਿਖੇ ਹੋਏ ਆ ਉਸਤਾਦ ਪਲੱਸ ਉਸਤਾਦ is equal to, ਹੈ ਨਾ, dakuaan da munda, dakuaan da munda। Just ਕੀ ਲੱਗਦਾ ਹੈ ਦੇਵ, ਜਿੱਦਾਂ ਫੈਨਸ ਦਾ ਇਹ ਮੰਨਣਾ ਵੀ ਹੈ ਤੇ ਉਹਨਾਂ ਦੀ ਚਾਹਤ ਵੀ ਹੈ ਜੋ ਕਿ ਪੂਰੀ ਨਹੀਂ ਹੋ ਸਕਦੀ, ਬਟ ਬੀਇੰਗ ਅ ਆਰਟਿਸਟ ਔਰ ਇੱਕ ਇਨਸਾਨ ਦੇ ਤੌਰ ਤੇ ਜੇ ਸਿੱਧੂ ਹੁੰਦਾ ਤੇ ਕੀ ਇਸ ਫਿਲਮ ਦੇ ਵਿੱਚ ਤੁਸੀਂ ਦੋਵੇਂ ਇਕੱਠੇ ਕੋਲੈਬੋਰੇਸ਼ਨ ਕਰਦੇ?
ਹੋ ਸਕਦਾ ਸੀ ਉਹਨਾਂ ਤੋਂ ਕੋਈ ਫਰੈਸ਼ ਗਾਣਾ ਵੀ ਲੈ ਕੇ ਆਉਂਦੇ ਨਾਲ, ਹੈ ਨਾ?
ਵਾਓ, ਓਕੇ।
ਜ਼ਰੂਰ, ਕਿਉਂ ਨਹੀਂ। ਟੂ ਟਾਈਮ ਵੀ ਮੈਨੂੰ ਲੱਗਦਾ ਜਦੋਂ dakuaan da munda 2 ਆਈ ਸੀ, That time we approach ਕੀਤੀ ਸੀਗੀ।
ਜੀ। ਹਾਂਜੀ
that time ਸ਼ਾਇਦ ਰੁਝੇਵੇਂ ਸੀਗੇ, ਹੈ ਨਾ, ਸਿੱਧੂ ਬਾਈ ਦੇ, ਤਾਂ ਉਦੋਂ ਨਹੀਂ ਹੋ ਸਕਿਆ। ਪਰ ਤੀਜੀ ਦੇ ਵਿੱਚ ਲੋਕ ਹਰੇਕ ਫਿਲਮ 'ਚ ਡਿਮਾਂਡ ਕਰਦੇ ਸੀ, ਦੂਜੀ 'ਚ ਵੀ, ਇਹ 'ਚ ਵੀ, ਤਾਂ ਫਿਰ ਇਹ ਰੀਕ੍ਰੀਏਟ ਕੀਤਾ ਗਾਣਾ ਇਹ।
ਹਾਂਜੀ ਜੀ। ਯਾਰੀ ਕੀ ਹੈ ਤੁਹਾਡੇ ਲਈ? ਕਿਉਂਕਿ ਇਸ ਫਿਲਮ ਦੇ ਵਿੱਚ ਵੀ ਅਸੀਂ ਯਾਰੀ ਵੇਖਾਂਗੇ, ਹਰ ਫਿਲਮ 'ਚ ਕੁਛ ਇੱਕ ਦੋ ਯਾਰ ਤੁਹਾਡੇ ਹੁੰਦੇ ਆ ਜਿਹੜੇ ਇੱਕ symbolic friendship benchmark set ਕਰਦੇ ਹੋ, ਜੋ ਫਿਲਮ 'ਚ ਦੇਖਾਂਗੇ।
ਯਾਰੀ ਉਹੀ ਹੈ ਜੋ ਫਿਲਮ 'ਚ ਦੇਖੋਗੇ, ਜੋ ਫਿਲਮ 'ਚ ਦੇਖੋਗੇ ਉਹੀ ਮੇਰੇ ਲਈ ਯਾਰੀ ਹੈ।
ਓਕੇ, ਅਸੀਂ ਪਿੱਛੇ ਖੜੇ ਸੀ, ਗੱਲ ਹੋ ਰਹੀ ਸੀ, ਕਹਿੰਦੇ ਕਿ ਨਾ ਇੱਕ ਚੀਜ਼ ਜ਼ਰੂਰ ਹੈ ਕਿ ਜਦੋਂ ਆਰਟਿਸਟ ਟੂ ਆਰਟਿਸਟ ਫਿਲਮਾਂ ਦੇ ਵਿੱਚ ਮਲਟੀ ਫਿਲਮਾਂ ਰਿਲੀਜ਼ ਹੁੰਦੀਆਂ ਹੈ ਨਾ, ਤੇ ਕਿਤੇ ਨਾ ਕਿਤੇ ਹੁੰਦਾ ਸਾਡੀ ਫਿਲਮ, ਬਟ ਬੜੀ ਆਬਵੀਅਸ ਗੱਲ ਹੈ, ਤੁਹਾਡੀ ਫਿਲਮ ਦੇ ਨਾਲ ਤੁਹਾਡੇ ਬਹੁਤ ਜਿਗਰੀ ਯਾਰ, ਤੁਹਾਡੇ ਭਰਾ ਹੈ ਨਾ, ਉਹਨਾਂ ਦੀ ਫਿਲਮ ਵੀ ਰਿਲੀਜ਼ ਹੋ ਰਹੀ ਹੈ। ਤੁਹਾਡੇ ਤਾਂ ਬੀਨੂ ਭਾਜੀ ਦੀ ਗੱਲ ਕਰ ਰਹੀ ਹਾਂ, ਬਟ ਮੈਂ ਜਨਰਲੀ ਜਾਣਨਾ ਚਾਹੁੰਦੀ ਹਾਂ, ਜਦੋਂ ਇੱਕ ਆਰਟਿਸਟ ਟੂ ਆਰਟਿਸਟ, ਜਦੋਂ ਇੱਕ ਭਰਾ ਤੋਂ ਭਰਾ ਤੇ ਪਰਿਵਾਰ ਵਾਂਗੂ ਬਹਿ ਕੇ, ਦੋਸਤਾਂ ਵਾਂਗੂ ਬਹਿੰਦੇ ਹੋ, ਭਾਜੀ ਸਿਨੇਮਾ ਨੂੰ ਕਿੱਦਾਂ ਡਿਸਕਸ ਕਰਦੇ ਹੋ?
ਸਿਨੇਮਾ ਨੂੰ ਆਹੀ ਹੈ ਸਿਨੇਮਾ ਬਾਰੇ ਸਾਡੀ ਗੱਲ ਘੱਟ ਹੁੰਦੀ ਹੈ।
ਅੱਛਾ
ਅਸੀਂ ਆਪਸੀ ਗੱਲਾਂ ਆਪਸੀ ਇੰਜੋਇਮੈਂਟ 'ਚ ਹੀ ਜ਼ਿਆਦਾ ਨਿਕਲਦੇ ਹਾਂ, ਵਿਚਰਦੇ ਹਾਂ, ਸੋ ਸਿਨੇਮਾ ਬਾਰੇ ਘੱਟ ਗੱਲ ਹੁੰਦੀ ਹੈ।
ਜੀ। ਘੱਟ ਗੱਲ ਹੁੰਦੀ ਹੈ।
ਹਾਂ
ਸੋ ਸੇਮ ਡੇ ਫਿਲਮਾਂ ਰਿਲੀਜ਼ ਹੋਣਗੀਆਂ, ਦੇਖੋਗੇ?
ਦੇਖੋ, ਮੈਂ ਤਾਂ ਕਹਿੰਦਾ ਉਹਨਾਂ ਦੀ ਫਿਲਮ ਵੀ ਚੱਲੇ, ਵਾਹਿਗੁਰੂ ਇਹ ਵੀ ਚੱਲੇ, ਦੋਵੇਂ ਫਿਲਮਾਂ ਸਫਲ ਹੋਣ, ਸਭ ਦੀਆਂ ਫਿਲਮਾਂ ਚੱਲਣ।
ਆਫ ਕੋਰਸ, ਸਭ ਦੀ, ਹਾਂ, ਆਰਟਿਸਟਾਂ ਦੀ ਮਿਹਨਤ ਸਭ ਦੀ ਲੱਗਦੀ ਆ।
ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਸੋ ਦੋ ਫਿਲਮਾਂ ਤਾਂ ਦੇਖੋ ਪੰਜਾਬੀ ਸਿਨੇਮੇ 'ਚ ਆਉਣਗੀਆਂ ਹੀ ਆਉਣਗੀਆਂ, ਉਹਦੇ ਉੱਤੇ ਸਾਨੂੰ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ, ਕਿਉਂਕਿ ਡੇਟਸ ਨਹੀਂ ਹੁੰਦੀਆਂ, ਹੈ ਨਾ।
ਹਾਂ ਜੀ, ਨਹੀਂ ਕਰਨਾ ਜੀ। ਹਾਂਜੀ।
ਇੱਕ ਤੁਸੀਂ ਸੀਜ਼ਨ ਵੀ ਦੇਖਣਾ ਹੁੰਦਾ ਕਿ ਯਾਰ ਫਿਰ ਵਿਆਹ ਸ਼ਾਦੀਆਂ ਦਾ ਸੀਜ਼ਨ ਸ਼ੁਰੂ ਹੋ ਜਾਣਾ, ਉਦੋਂ ਸਾਡਾ ਪੰਜਾਬੀ ਸਿਨੇਮਾ ਉਨਾ ਨਹੀਂ ਸਫਲ ਹੁੰਦਾ ਜਿੰਨਾ ਇਹਨਾਂ ਡੇਜ਼ ਦੇ ਵਿੱਚ ਹੁੰਦਾ।
ਹੂੰ ਰਾਈਟ।
ਜੇ ਤੁਸੀਂ ਮਈ ਤੋਂ ਲੈ ਕੇ ਅਕਤੂਬਰ ਤੱਕ ਆਹੀ ਟਾਈਮ ਹੁੰਦਾ, ਪਰ ਚਾਰ ਚਾਰ ਫਿਲਮਾਂ ਨਹੀਂ ਹੋਣੀਆਂ ਚਾਹੀਦੀਆਂ।
ਜੀ ਬਿਲਕੁਲ, ਹਾਂ, ਆਫ ਕੋਰਸ, ਯੈਸ,
ਇਹ ਮਾੜਾ ਹੈ ਪੰਜਾਬੀ ਸਿਨੇਮੇ ਲਈ, ਇਹ ਚੰਗੀ ਗੱਲ ਨਹੀਂ ਹੈ।
ਗਰੋਥ ਲਈ, ਹਾਂਜੀ, ਰਾਈਟ,
ਸੋ ਸਮਝਦਾਰੀ ਇਸੇ 'ਚ ਕਿ ਦੋ ਫਿਲਮਾਂ ਆਉਂਦੀਆਂ ਨੇ, ਆਉਣ ਦੋ, ਜਿਹਦੀ ਚੰਗੀ ਹੋਊਗੀ ਸਾਰੇ ਦੁਆਵਾਂ ਕਰੋ ਕਿ ਤੇਰੀ ਵੀ ਚੱਲੇ, ਮੇਰੀ ਵੀ ਚੱਲੇ, ਹਨਾ?
ਮੇਰੀ ਵੀ ਚੱਲੇ, ਬਿਲਕੁਲ,
ਕੰਟੈਂਟ ਚੰਗਾ ਹੋਊਗਾ, ਲੋਕ ਪਸੰਦ ਕਰਨਗੇ, ਐਪਰੀਸ਼ੀਏਟ ਕਰਨਗੇ।
ਹਾਂ ਬਿਲਕੁਲ, ਬਹੁਤ ਅੱਛੀ ਗੱਲ ਹੈ।
ਸੋ ਮੇਰਾ ਇਹੀ ਕਹਿਣਾ ਜੀ।
ਇੱਕ ਡਾਇਲੋਗ ਹੈ, ਪਿਓ ਦੀਆਂ ਪੈੜਾਂ ਤੇ ਤੁਰਨਾ ਛੱਡ ਕੇ, ਹੈ ਨਾ, ਤੁਸੀਂ teaser ਦੇਖਣਾ, ਪਰ ਮੈਂ
ਉਹ 'ਚ ਇਹ ਹੈ ਕਿ ਮੈਨੂੰ ਵੀ ਪਿਓ ਦਾਦੇ ਦੀਆਂ ਪੈੜਾਂ ਤੇ ਹੀ ਤੁਰਨਾ ਪਿਆ ਤੇ ਫਿਰ ਬਣ ਗਿਆ ਮੈਂ ਵੀ ਡਾਕੂਆਂ ਦਾ ਮੁੰਡਾ।
ਯੈਸ, ਹਾਂ, ਯੈਸ, ਬਟ ਮੈਂ ਪੁੱਛਣਾ ਚਾਹਾਂਗੀ ਕਿ ਕਿਹੜੀਆਂ ਕੁਆਲਿਟੀਆਂ ਤੁਸੀਂ ਦੇਖ ਕੇ ਕਹਿੰਦੇ ਵੀ ਇਹ ਆਦਤਾਂ ਦੇਵ ਤੇਰੀਆਂ ਤੇਰੇ ਡੈਡ ਵਾਲੀਆਂ ਨੇ, ਉਹਨਾਂ ਦੀਆਂ ਪੈੜਾਂ ਤੇ ਤੁਰ ਕੇ ਕਿਹੜੀਆਂ ਕੁਆਲਿਟੀਆਂ ਕੈਰੀ ਕਰੀਆਂ ਹੋਈਆਂ?
ਹਾਂ, ਮੇਰੇ ਡੈਡ ਨੂੰ, ਮੇਰੇ ਫਾਦਰ ਨੂੰ ਲੋਕਾਂ ਤੋਂ ਸੁਣੀਦਾ, ਜਿਹੜੇ ਉਹਨਾਂ ਦੇ ਹਮ ਉਮਰ ਨੇ ਜਾਂ ਪਿੰਡ ਦੀਆਂ ਲੇਡੀਜ਼ ਹੁੰਦੀਆਂ ਨੇ, ਤਾਂ ਉਹ ਕਹਿੰਦੇ ਸੀਗੇ ਕਿ ਇੱਦਾਂ ਦੇ ਸੀਗੇ ਤੇਰੇ ਫਾਦਰ ਕਿ ਜੇ ਗਾਵਾਂ ਵੀ ਵੜੀਆਂ ਨੇ ਜਾਂ ਕੋਈ ਖੇਤਾਂ ਦੇ ਵਿੱਚ, ਤਾਂ ਉਹ ਕਹਿੰਦੇ ਸੀ ਇਹਨਾਂ ਦੇ ਕਰਮਾਂ ਦਾ, ਚਰ ਲੈਣ ਦੋ ਪੱਠੇ, ਕਰ ਲੈਣ ਦੋ, ਹਨਾ?
ਜੀ। ਓ ਜੀ,
ਬੜੇ ਦਿਆਲੂ ਸੁਭਾਅ ਦੇ ਸੀਗੇ। ਤੇ ਉਹ ਮੇਰੇ ਤੇ ਮੇਰੇ ਬ੍ਰਦਰ 'ਚ ਹੈਗੀ ਆ ਉਹ ਚੀਜ਼।
ਹੈਗੀ ਹੈ
ਹਾਂ, ਇਮੋਸ਼ਨਲੀ ਅਸੀਂ ਜੁੜ ਜਾਂਦੇ ਚੀਜ਼ਾਂ ਨਾਲ।
ਜੀ।
ਜੇ ਮੈਂ ਚਾਹ ਕੇ ਵੀ ਕਿਸੇ ਦਾ ਚਾਹਾਂ ਕਿ ਇਹਦਾ ਮੈਂ ਨੁਕਸਾਨ ਕਰਨਾ, ਮੈਂ ਨਹੀਂ ਕਰ ਪਾਊਂਗਾ, ਕਿਉਂਕਿ ਮੇਰਾ ਕਿਤੇ ਨਾ ਕਿਤੇ ਜ਼ਮੀਰ ਮੈਨੂੰ ਅਲਾਉ ਨਹੀਂ ਕਰੂਗਾ। ਉਹ ਸਵਾਲ ਪੁੱਛੂਗਾ ਕਿ ਤੂੰ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ।
ਜੀ, ਹੂੰ ਹੂੰ
ਉਹ ਚੀਜ਼ ਸ਼ਾਇਦ ਲੱਗਦਾ ਕਿ ਬਲੱਡ 'ਚ ਹੈਗੀ ਹੈ,
ਬਟ ਬਹੁਤ ਅੱਛੀ ਚੀਜ਼ ਤੁਸੀਂ ਮਤਲਬ
ਤਾਂ ਹੀ ਇੰਨਾ ਮੂੰਹ ਫੱਟ ਆ, ਜੋ ਦਿਲ 'ਚ ਆਉਂਦਾ ਬੋਲ ਦਿੰਦਾ।
ਬੋਲ ਦਿੰਦੇ ਹੋ। ਹਾਂ,
ਮੈਂ ਪਰਵਾਹ ਨਹੀਂ ਕਰਦਾ ਕਿ ਮੇਰਾ ਨੁਕਸਾਨ ਹੋਊਗਾ, ਚੰਗਾ ਹੋਊਗਾ, ਬੁਰਾ ਹੋਊਗਾ, ਉਹ ਬੋਲਿਆ ਜਾਂਦਾ।
ਪਰ ਤੁਹਾਨੂੰ ਨਹੀਂ ਲੱਗਦਾ ਕਿ ਨੀਤਾਂ ਨਾਲ ਮੁਰਾਦਾਂ ਹੁੰਦੀਆਂ, ਨੀਤਾਂ ਸੱਚੀਆਂ ਸੁੱਚੀਆਂ ਹੋਣ ਤੇ ਪਰਮਾਤਮਾ ਵੀ ਆਪ ਖੜ ਕੇ ਪਿੱਠ ਹੈ ਨਾ?
ਆਬਵੀਅਸਲੀ ਜੀ, ਮੈਂ ਤਾਂ ਆਲਵੇਜ਼ ਇਹ ਗੱਲ ਬੋਲਦਾ ਕਿ ਤੁਹਾਡੀ ਨੀਤ ਨਾ ਮੈਂ ਜਾਣਦਾ, ਨਾ ਮੇਰੀ ਨੀਤ ਤੁਸੀਂ ਜਾਣਦੇ ਹੋ, ਪਰ ਸਾਡੀ ਦੋਵਾਂ ਦੀ ਨੀਤ ਉਹ ਪਰਮਾਤਮਾ ਜਾਣਦਾ।
ਜੀ ਜੀ, ਪਰਮਾਤਮਾ ਜਾਣਦਾ ਹੈ,
ਜਿਹੜੇ ਦੀ ਨੀਤ ਚੰਗੀ ਹੋਊਗੀ, ਉਹਨੂੰ ਬਾਂਹ ਫੜ ਕੇ ਅੱਗੇ ਲੈ ਜਾਊਗਾ।
ਬਿਲਕੁਲ
ਜੇ ਤੁਹਾਡੇ ਬਾਰੇ ਮੈਂ ਕੁਝ ਬੁਰਾ ਸੋਚਦਾ ਹੋਊਂਗਾ, ਉਹਦਾ ਪ੍ਰਭਾਵ ਮੇਰੇ ਤੇ ਹੀ ਪੈਣਾ। ਇਹ ਸਾਡੇ ਸਮਝ ਨਹੀਂ ਆਉਂਦੀ, ਅਸੀਂ ਪਿੱਛੇ ਵੀ ਰਹਿ ਜਾਂਦੇ ਹਾਂ ਆਪਣੀ ਨੀਤ ਕਰਕੇ, ਪਰ ਉਹ ਗੱਲ ਨੂੰ ਸਮਝ ਨਹੀਂ ਪਾਉਂਦੇ ਕਿ ਅਸੀਂ ਇੰਨਾ ਪਿੱਛੇ ਕਿਉਂ ਆ ਤੇ ਉਹ ਬੰਦਾ ਜਿਹੜਾ ਚੰਗੀ ਨੀਤ ਵਾਲਾ ਸੀ ਉਹ ਅੱਗੇ ਕਿਉਂ ਨਿਕਲ ਗਿਆ।
ਪਏਗਾ, ਰਾਈਟ ਜੀ, ਕਿਉਂ, ਬਿਲਕੁਲ
ਅਸੀਂ ਉਹ ਚੀਜ਼ ਨੂੰ ਸਮਝ ਨਹੀਂ ਪਾਉਂਦੇ ਹੈਗੇ।
ਰਾਈਟ,
ਇਹ ਸ਼ਾਇਦ ਬਹੁਤ ਕਿਸੇ ਏਜ 'ਚ ਜਾ ਕੇ ਫਿਰ ਸਮਝ ਆਉਂਦੀ ਹੋਵੇ ਲੋਕਾਂ ਦੇ, ਪਰ ਟਾਈਮ ਤੇ ਸਮਝ ਨਹੀਂ ਆਉਂਦੀ ਗੱਲ,
ਸਮਝ ਆਏਗਾ। ਹਾਂ ਹਾਂ, ਕਈ ਵਾਰ ਚੀਜ਼ਾਂ ਟਾਈਮ ਤੋਂ ਬਾਅਦ ਸਮਝ ਆਉਂਦੀਆਂ, ਰਾਈਟ।
ਬਾਅਦ ਬਾਅਦ ਸਮਝ ਆਉਂਦੀ ਹੈ। ਹਾਂਜੀ,
ਸੋ ਸਮਾਂ ਵੱਧਦਾ ਰਹੇਗਾ, ਚੀਜ਼ਾਂ ਹੋਰ ਜ਼ਿਆਦਾ ਜਿਹੜੀਆਂ ਨੇ ਉਹ ਅਨਫੋਲਡ ਹੁੰਦੀਆਂ ਰਹਿਣਗੀਆਂ, ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਇੱਕ ਗੱਲ ਜ਼ਰੂਰ ਕਰਨੀ ਚਾਹਾਂਗੀ, ਤੁਸੀਂ ਫਾਦਰ ਸਾਹਿਬ ਵੱਲ ਜਿਹੜੀ ਗੱਲ ਕਹੀ, ਉਹ ਕੁਆਲਿਟੀ ਮੈਨੂੰ ਲੱਗਦਾ ਸਾਡੇ 'ਚ ਵੀ ਹੈ, ਹੈ ਨਾ? ਇਮੋਸ਼ਨਲ ਜਦੋਂ ਤੁਸੀਂ ਬਹੁਤ ਜ਼ਿਆਦਾ ਅੰਦਰੋਂ ਹੁੰਦੇ ਹੋ ਨਾ, ਤੁਹਾਡੀ ਸੋਲ ਬਹੁਤ ਇਮੋਸ਼ਨਲ ਹੁੰਦੀ ਹੈ।
ਬਹੁਤ ਹੁੰਦੀ ਹੈ।
ਇਸ ਦੇ teaser ਦੇ ਵਿੱਚ ਇੱਕ ਸ਼ਾਟ ਹੈ ਜਿਸ ਦੇ ਵਿੱਚ ਤੁਹਾਡਾ ਅਗਰੈਸ਼ਨ ਨਜ਼ਰ ਆ ਰਿਹਾ, ਤੁਸੀਂ ਬਹੁਤ ਮਤਲਬ ਹੌਕਾ ਲੈ ਕੇ ਇੱਕ ਇੱਕ ਸ਼ਾਊਟ ਕਰ ਰਿਹਾ ਹੈ ਨਾ।
ਸ਼ਾਊਟ ਕਰਦਾ
ਅਗਰੈਸ਼ਨ ਹੋਲਡ ਕਰ ਲੈਂਦੇ ਹੋ ਜਾਂ ਅਗਰੈਸਿਵ ਹੋ?
ਕਈ ਵਾਰ ਕਰ ਲੈਂਦਾ ਜੀ, ਕਈ ਵਾਰ ਨਿਕਲ ਵੀ ਜਾਂਦਾ, ਪਰ ਹੁਣ ਮੈਂ ਬਹੁਤ ਕੰਟਰੋਲਡ ਹੋ ਗਿਆ, ਹੁਣ ਚੀਜ਼ਾਂ ਨੂੰ ਕੰਟਰੋਲ ਕਰ ਲਿਆ, ਹੁਣ ਹੋ ਗਿਆ ਮੈਂ, ਕਿਉਂਕਿ ਵਕਤ ਦੇ ਨਾਲ ਨਾਲ ਤੁਹਾਨੂੰ ਲੱਗਦਾ ਕਿ ਦੁਨੀਆ ਬਦਲ ਨਹੀਂ ਸਕਦੀ।
ਕੰਟਰੋਲਡ ਹੋ ਗਏ ਹੋ ਤੁਸੀਂ, ਬਹੁਤ ਕਾਮ ਹੋ ਗਏ ਹੋ। ਹਾਂ,
ਜਦੋਂ ਤੁਸੀਂ ਨਵੇਂ ਹੁੰਦੇ ਹੋ, ਉਦੋਂ ਤੁਸੀਂ ਦੁਨੀਆ ਨੂੰ ਬਦਲਣ ਦੀ ਕੋਸ਼ਿਸ਼ ਕਰਦੇ ਹੋ, ਜੋ ਆਪਣਾ ਸਹੀ ਪੱਖ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਲੋਕਾਂ ਨੂੰ ਦੱਸਣ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ, ਪਰ ਲੋਕ ਨਹੀਂ ਸਮਝ ਪਾਉਂਦੇ, ਹਨਾ?
ਹੂੰ ਜੀ, ਰਾਈਟ
ਉਹ ਦੁਨੀਆ ਉੱਦਾਂ ਹੀ ਚੱਲਦੀ ਹੈ। ਫਿਰ ਐਂ ਲੱਗਦਾ ਕਿ ਯਾਰ ਹੁਣ ਇਹਨਾਂ ਨਾਲ ਮੱਥਾ ਮਾਰਨ ਦੀ ਲੋੜ ਨਹੀਂ, ਆਪ ਹੀ ਕਾਮ ਹੋ ਜਾ, ਆਪ ਹੀ ਆਪਣੇ ਆਪ ਨੂੰ ਕੰਟਰੋਲ 'ਚ ਰੱਖ, ਇਹਨਾਂ ਨਾਲ ਆਪਣੇ ਕੰਮ ਵੱਲ ਜਿੰਨੀ ਐਨਰਜੀ ਹੈ ਕੰਮ ਵੱਲ ਲੈ ਕੇ ਜਾ।
ਜੀ,
ਉਹ ਚੀਜ਼ਾਂ ਸਮਝ ਆ ਗਈਆਂ ਬਹੁਤ ਹੱਦ ਤੱਕ।
ਰਾਈਟ ਜੀ।
ਹੁਣ ਕੋਈ ਕਮੈਂਟ ਥੱਲੇ ਕੁਝ ਬੋਲ ਵੀ ਦਵੇ, ਆ ਵੀ ਜਾਵੇ, ਓਨਾ ਫਰਕ ਨਹੀਂ ਪੈਂਦਾ ਜਿੰਨਾ ਪਹਿਲਾਂ ਪੈਂਦਾ ਸੀ।
ਪਹਿਲਾਂ ਪੈਂਦਾ ਸੀ
ਹੁਣ ਮੈਨੂੰ ਲੱਗਦਾ ਸਾਨੂੰ ਆਦਤ ਹੀ ਪੈ ਗਈ ਕਿ ਜੇ ਤੁਸੀਂ ਕੋਈ ਚੰਗੀ ਪੋਸਟ ਵੀ ਪਾਈ ਹੈ ਤਾਂ ਉਹਦੇ ਥੱਲੇ ਵੀ ਨੈਗੇਟਿਵ ਆਉਣਾ ਹੀ ਆਉਣਾ।
ਜੀ। ਰਾਈਟ ਰਾਈਟ
ਇਸ ਕਰਕੇ ਸਾਨੂੰ ਹੁਣ ਇਹਨਾਂ ਚੀਜ਼ਾਂ ਦੀ ਆਦਤ ਪੈ ਗਈ।
ਯੈਸ।
ਹੁਣ ਸਾਨੂੰ ਉਹਨਾਂ ਬੋਲਣ ਵਾਲਿਆਂ ਦਾ ਫਰਕ ਨਹੀਂ ਪੈਂਦਾ, ਹੁਣ ਸਾਨੂੰ ਸਾਡਾ ਚੰਗਾ ਲਿਖਣ ਵਾਲਿਆਂ ਦਾ, ਪਿਆਰ ਦੇ ਸ਼ਬਦ ਬੋਲਣ ਵਾਲਿਆਂ ਦਾ, ਉਹਨਾਂ ਦੀ ਕਦਰ ਕਰਦੇ ਆ, ਉਹਨਾਂ ਦਾ ਜ਼ਿਆਦਾ ਫਰਕ ਪੈਂਦਾ।
ਨਹੀਂ, ਮੈਂ ਸੱਚੀ ਤੁਹਾਡੀ ਪਰਸਨੈਲਿਟੀ ਨੂੰ ਦੇਖ ਕੇ ਬਹੁਤ ਜ਼ਿਆਦਾ ਆਈ ਮੀਨ ਫੀਲ ਕਰਿਆ, ਤੁਸੀਂ ਬਹੁਤ ਕਾਮ ਕੰਪੋਜ਼ਡ ਹੋ ਗਏ ਹੋ, ਚੀਜ਼ਾਂ ਨੂੰ ਇਗਨੋਰ ਕਰਨਾ ਸ਼ਾਇਦ ਤੁਸੀਂ ਸਮਝਣ ਲੱਗੇ, ਉਹੀ ਕੰਟਰੋਲਿੰਗ ਪਾਵਰ ਦੀ ਗੱਲ ਆ ਗਈ ਹੈ ਨਾ।
<laughs> ਉਹ ਹੁੰਦਾ ਜੀ, ਤੁਹਾਡੀ ਜਿਵੇਂ ਜਿਵੇਂ ਉਮਰ ਜਾਂ ਵੱਧਦੀ ਉਵੇਂ ਮੈਚੁਰਿਟੀ ਵੀ ਆਉਂਦੀ ਹੈ, ਉਵੇਂ ਉਵੇਂ ਤੁਸੀਂ ਸਿਆਣੇ ਹੁੰਦੇ ਜਾਂਦੇ ਹੋ, ਕਿਉਂਕਿ ਤੁਹਾਡਾ ਸਰਕਲ ਵੀ ਸਿਆਣੇ ਬੰਦਿਆਂ ਦਾ ਬਣ ਜਾਂਦਾ ਹੈ, ਤੁਹਾਡੇ ਆਲੇ ਦੁਆਲੇ ਲੋਕ ਉੱਦਾਂ ਦੇ ਹੁੰਦੇ, ਫਿਰ ਤੁਸੀਂ ਖੁਦ ਵੀ ਲਰਨ ਕਰਦੇ ਹੋ ਚੀਜ਼ਾਂ ਨੂੰ ਕਿ ਯਾਰ ਇਹ ਕਈ ਚੀਜ਼ਾਂ ਦੇ ਜਿਹੜੇ ਪ੍ਰਭਾਵ ਨੇ ਨੈਗੇਟਿਵ ਪੋਜ਼ੀਟਿਵ, ਜਦੋਂ ਤੱਕ ਤੁਸੀਂ ਕਿਸੇ ਚੀਜ਼ 'ਚ ਫਸਦੇ ਨਹੀਂ ਉਦੋਂ ਤੱਕ ਪਤਾ ਨਹੀਂ ਲੱਗਦਾ।
ਰਾਈਟ, ਸੋ <laughs> ਹਾਂ, ਰਾਈਟ, ਜੀ, ਪਤਾ ਨਹੀਂ ਲੱਗਦਾ
ਤੁਹਾਨੂੰ ਲੱਗਦਾ ਕਿ ਯਾਰ ਆਹ ਚੀਜ਼ 'ਚ ਜੇ ਮੈਂ ਆਹ ਕੰਮ ਨਾ ਕਰਦਾ ਤਾਂ ਮੈਂ ਆਹ ਰਿਜ਼ਲਟ ਨਾ ਹੁੰਦਾ ਉਹਦਾ, ਸ਼ਾਇਦ ਜੇ ਮੈਂ ਬਚ ਜਾਂਦਾ ਤਾਂ ਵਧੀਆ ਰਹਿੰਦਾ, ਹੈ ਨਾ।
ਜੀ। ਰਾਈਟ, ਐਗਜ਼ੈਕਟਲੀ, ਹਾਂ, ਰਾਈਟ, ਟਾਈਮ ਦੇ ਨਾਲ ਆਉਂਦੀਆਂ ਨੇ।
ਉਸ ਟਾਈਮ ਦੇ ਨਾਲ ਆਉਂਦੀਆਂ ਨੇ।
ਸੋ ਟਾਈਮ ਤੇ ਫਿਲਮ ਵੀ ਬਹੁਤ ਜਲਦ ਰਿਲੀਜ਼ ਹੋਣ ਵਾਲੀ ਹੈ 13 ਜੂਨ ਨੂੰ।
13 ਜੂਨ। ਹਾਂਜੀ।
ਅੱਛਾ, ਐਕਸ਼ਨ ਹੋ ਗਿਆ ਤੁਹਾਡਾ, ਇੱਕ ਕਰੈਕਟਰ ਦੇਖਾਂਗੇ, ਕੁਝ ਇਹੋ ਜਿਹਾ ਹੈ ਜਿਹਦੇ ਲਈ ਦੇਵ ਤੁਸੀਂ ਵੇਟ ਕਰ ਰਹੇ ਹੋ ਕਿ ਮੈਂ ਇਹ ਕਰਨ ਜਾ ਰਿਹਾ ਐਕਸਪੈਰੀਮੈਂਟ ਤੇ ਹੁਣ ਮੈਂ ਦੇਵ ਨੂੰ ਇੱਦਾਂ ਵੀ ਸਕਰੀਨ ਤੇ ਵੇਖਣ ਵਾਲਾ ਹੈ?
<laughs> ਮੈਨੂੰ ਲੱਗਦਾ ਜੀ ਇਹ ਫਿੱਟ ਹੋ ਕੇ ਆਇਆ ਮੈਂ ਹੁਣ, ਤਾਂ ਮੈਂ ਉਹ ਫਿਟਨੈਸ ਬਾਰੇ ਲੋਕਾਂ ਦੀ ਕੀ ਪ੍ਰਤੀਕਿਰਿਆ ਹੋਊਗੀ ਉਹ ਮੈਂ ਦੇਖਣੀ ਚਾਹੁੰਦਾ।
ਯੈਸ, ਵੰਡਰਫੁਲ, ਯਾ, ਹਾਂਜੀ
ਅਤੇ ਮਿਹਨਤ ਬਹੁਤ ਕੀਤੀ ਹੈ ਔਰ ਸਾਡੀ ਫੀਲਡ ਦੀ ਇਹ ਖਾਸੀਅਤ ਹੈ ਕਿ ਤੁਹਾਡੇ ਤੋਂ ਮਿਹਨਤ ਕਰਾਉਂਦੀ ਹੈ, ਕਿਉਂਕਿ ਤੁਹਾਡੇ ਅੱਗੇ ਇੱਕ ਕਰੈਕਟਰ ਹੁੰਦਾ, ਤੁਹਾਨੂੰ ਆਡੀਅੰਸ ਨੇ ਬਖਸ਼ਣਾ ਨਹੀਂ ਹੈਗਾ।
ਹਾਂਜੀ,
ਉਹਨੇ ਕਹਿ ਦੇਣਾ ਕਿ ਜਿਹੜੇ ਕਿਰਦਾਰ 'ਚ ਤੂੰ ਆਇਆ ਸੀ ਯਾਰ ਥੋੜ੍ਹਾ ਜਿਹਾ ਮਿਹਨਤ ਤਾਂ ਕਰ ਲੈਂਦਾ, ਕਿਉਂਕਿ ਦੇਖਣਾ ਤੁਸੀਂ ਲੋਕਾਂ ਨੂੰ, ਹੈ ਨਾ, ਲੁਕਾ ਨਹੀਂ ਸਕਦੇ ਉਹਨਾਂ ਚੀਜ਼ਾਂ ਨੂੰ।
<laughs> ਯੈਸ
ਤਾਂ ਮਿਹਨਤ ਬਹੁਤ ਕੀਤੀ ਹੈ, ਤਾਂ ਮੈਂ ਆਪਣੀ ਇੱਕ ਉਹ ਨਵੀਂ ਲੁੱਕ ਦੇਖਣ ਲਈ ਮੇਰੇ ਅੰਦਰ ਐਕਸਾਈਟਮੈਂਟ ਹੈਗੀ ਹੈ।
ਜੀ।
ਅਤੇ ਮੇਰੇ ਆਲੇ ਦੁਆਲੇ ਦੇ ਜਿੰਨੇ ਆਰਟਿਸਟ ਨੇ ਉਹਨਾਂ ਨੇ ਵੀ ਬਹੁਤ ਕਮਾਲ ਦਾ ਕੰਮ ਕੀਤਾ ਅਤੇ ਕਹਾਣੀ ਬਹੁਤ ਚੰਗੀ ਹੈ, ਕਿਉਂਕਿ ਕਹਾਣੀ ਮੇਰੀ ਹੈ, ਇਹਦਾ ਜਿਹੜਾ ਆਈਡੀਆ ਫਿਲਮ ਦਾ ਸਟੋਰੀ ਉਹ ਮੇਰੀ ਹੈ, ਬਟ ਇਹਦੇ ਅਸੀਂ ਨਰਿੰਦਰ ਅੰਬਰਸਰੀਏ ਤੋਂ ਇਹਦੀ ਸਕਰੀਨ ਪਲੇ ਅਤੇ ਡਾਇਲੋਗ ਕਰਵਾਏ।
ਜੀ। ਜੀ ਜੀ, ਜੀ।
ਸੋ ਅਸੀਂ 2-2.5 ਸਾਲ ਦੀ ਜਿਹੜੀ ਮਿਹਨਤ ਹੈ ਉਹ ਦੇਖਣ ਲਈ ਮੈਂ ਬਹੁਤ ਐਕਸਾਈਟਮੈਂਟ ਆ ਮੈਨੂੰ ਕਿ ਲੋਕ ਕਿਵੇਂ ਉਹ 'ਤੇ ਰਿਐਕਟ ਕਰਦੇ ਆ, ਕੀ ਉਹਨਾਂ ਦੇ ਕਮੈਂਟਸ ਆਉਂਦੇ ਆ।
ਤੇ ਤੁਹਾਨੂੰ ਆਫ ਕੋਰਸ ਅਸੀਂ ਸਾਰੇ ਤੁਹਾਨੂੰ ਪਿਆਰ ਕਰਨ ਵਾਲੇ ਆ, ਵੇਟ ਕਰ ਰਹੇ ਹਾਂ ਔਰ ਬਹੁਤ ਅਪਰੀਸ਼ੀਏਬਲ ਹੈ ਤੁਹਾਡੀ ਜਿਹੜੀ ਵੀ ਮਿਹਨਤ ਹੈ, ਬਹੁਤ ਮੁਬਾਰਕਬਾਦ ਹੈ ਤੁਹਾਨੂੰ।
Thank you, thank you, thank you ਜੀ, thank you, thank you, thank thank you, thank you, thank you ਜੀ।
Thank you so very much and all the best. So ਤੁਹਾਡਾ ਵੀ ਬਹੁਤ thank you. ਬਸ ਇਸੇ ਤਰ੍ਹਾਂ ਪੋਜ਼ਿਟਿਵਲੀ ਸਪੋਰਟ ਕਰਦੇ ਰਹੋ ਸਿਨੇਮਾ ਨੂੰ, ਕਲਾਕਾਰਾਂ ਨੂੰ। ਬਾਕੀ ਆਪਣਾ ਤੇ ਆਪਣਾ ਦਾ ਰੱਖੋ ਖਿਆਲ, ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।